ਹੈ ਨਾ, ਬਹੁਤ ਸਾਰੇ ਵੀਰ ਉੱਦਾਂ ਹੀ ਸਵਾਲ ਜਿਹਾ ਕਰ ਦਿੰਦੇ ਜਿਹੜੇ ਦੁੱਧ ਦੁੱਧ ਪੀਣ ਆਉਣੇ ਆ ਵੀ ਭਖੜਾ ਵਾ, ਫਲਾਨਾ ਵਾ, ਕੀ ਆਹ ਹੁੰਦਾ ਜੀ ਭਖੜਾ। ਤੇ ਆਹ ਮੈਂ ਇੰਨਾ ਸਾਰਾ ਸਾਗ ਤੋੜਿਆ ਭਖੜੇ ਦਾ। ਇੱਧਰ ਬੱਕਰੀਆਂ ਚਰਦੀਆਂ ਵਾ, ਬੱਕਰੀਆਂ ਵੀ ਖਾਂਦੀਆਂ ਬਹੁਤ ਖੁਸ਼ ਹੋ ਕੇ ਇਹਨੂੰ। ਫਿਲਹਾਲ ਬੱਕਰੀਆਂ ਉੱਧਰ ਮੱਕੀ ਦੇ ਵਿੱਚ ਫਿਰ ਰਹੀਆਂ। ਤੇ ਇਹ ਜੀ ਭਖੜਾ ਵਾ। ਭਖੜੇ ਦੇ ਬੀ ਔਸ਼ਧੀ ਜਗਤ ਵਿੱਚ ਇਹਦਾ ਬਹੁਤ ਵੱਡਾ ਨਾਮ ਆ ਜੀ, ਠੀਕ ਹੈ। ਤੇ ਇਹ ਸਾਰਾ ਭਖੜਾ ਹੀ ਆ ਗਿਆ, ਹੈ ਨਾ। ਇਹ ਕੰਡੇ, ਇਹ ਭਾਦੋਂ ਦੇ ਵਿੱਚ ਕੰਡਾ ਪੂਰਾ ਪੱਕ ਜਾਣਾ ਇਹਦਾ ਜੀ। ਤੇ ਹੁਣ ਇਹਦੀ ਇੱਦਾਂ ਲੱਟ ਹੁੰਦੀ ਹੈ, ਇਹਨੂੰ ਇੱਦਾਂ ਕੰਡੇ ਲੱਗਦੇ ਆ, ਠੀਕ ਆ। ਗੋਰਖੂ ਵੀ ਕਹਿੰਦੇ ਆ, ਭਖੜਾ ਵੀ ਕਹਿੰਦੇ ਆ ਇਹਨੂੰ, ਠੀਕ ਹੈ। ਆਹ ਦੇਖ, ਇਹਦੇ ਬੀਜ ਜਿਹੜੇ ਅੱਗੇ ਜਿਨ੍ਹਾਂ ਨੇ, ਜਿਹੜੇ ਰਿਖੀ ਸਾਧੂ ਸੀ, ਉਹ ਇਹਦੇ ਬੀਜ ਪੀਸ ਕੇ ਪਾਣੀ ਦੇ ਨਾਲ ਫੱਕਾ ਮਾਰ ਲੈਂਦੇ ਸੀਗੇ। ਫਿਰ ਇਹਦੇ ਨਾਲ ਕਾਫੀ ਸਮਾਂ ਉਹਨਾਂ ਨੂੰ ਐਨਰਜੀ ਮਿਲ ਜਾਂਦੀ ਸੀ, ਪ੍ਰੋਟੀਨ, ਤੇ ਉਹ ਭੁੱਖ ਨਹੀਂ ਸੀ ਲੱਗਦੀ, ਕਿਉਂਕਿ ਇਹ ਬਹੁਤ ਬਹੁਤ ਜ਼ਿਆਦਾ ਐਨਰਜੀ ਹੁੰਦੀ ਹੈ ਇਹਦੇ ਵਿੱਚ। ਹੋਰ ਕਬੂਤਰਾਂ ਵਾਲੇ ਵੀ ਕਈ ਕਾਸੇ ਦੇ ਵਿੱਚ ਇਹਨੂੰ ਵਰਤਦੇ ਆ, ਪਸ਼ੂ ਪੰਛੀਆਂ ਵਾਲੇ ਵੀ ਵਰਤਦੇ ਆ, ਦਾਣੇ 'ਚ ਵੀ ਪੀਹਾ ਜਾਂਦਾ ਇਹ, ਠੀਕ ਹੈ। ਇਹ ਪਸ਼ੂ ਇਹ ਹੁੰਦਾ, ਇਹਦੇ ਹੈ ਨਾ, ਕੁਦਰਤ ਨੇ ਇਹਨੂੰ ਬੀਜ ਨੂੰ ਬਚਾਉਣ ਦੇ ਲਈ ਇਹਨੂੰ ਕੰਡਾ ਦੇ ਦਿੱਤਾ, ਕਿਉਂਕਿ ਇਹਦੇ ਵਿੱਚ ਇਹਦਾ ਬੀਜ ਛੁਪਿਆ ਹੁੰਦਾ ਵਾ। ਪਸ਼ੂ ਇਹਨੂੰ ਤਾਂ ਨਹੀਂ ਖਾਂਦਾ ਕਿਉਂਕਿ ਕੰਡਾ ਚੁੱਭਦਾ, ਹੈ ਨਾ। ਲੇਕਿਨ ਆਉਣ ਵਾਲੇ ਸਮੇਂ 'ਚ ਫਿਰ ਇਹਨੇ ਹਰਾ ਹੋਣਾ ਹੁੰਦਾ। ਤੇ ਇਹਦਾ ਬੀਜ ਇਹੋ ਜਿਹਾ ਵੀ ਜੇ ਇਹਨੂੰ ਖਾਧਾ ਜਾਏ, ਨਾਲ ਨਾਲ ਪਿਸ ਕੇ, ਤੇ ਮਤਲਬ ਬਹੁਤ ਜ਼ਿਆਦਾ ਐਨਰਜੀ ਦਿੰਦਾ, ਊਰਜਾ ਦਿੰਦਾ। ਤੇ ਤਾਂ ਕਰਕੇ ਕੁਦਰਤ ਨੇ ਇਹਨੂੰ ਇੱਦਾਂ ਕੰਡੇਦਾਰ ਬਣਾਇਆ। ਇਹਦੇ 2, 4, 6, 8 ਤੇ 10 ਕੰਡੇ ਹੁੰਦੇ ਆ ਇਹਦੇ ਜੀ। ਇੱਦਾਂ 10 ਕੰਡੇ ਆ, ਇਸ ਤਰ੍ਹਾਂ ਸਟਾਰ ਟਾਈਪ ਆ, ਤਾਰੇ ਦੀ ਸ਼ੇਪ ਦਾ। ਤੇ ਇਹਦੇ ਪੰਜ ਪੁਆਇੰਟ ਆ, ਪੰਜਾਂ ਦੇ ਉੱਪਰ ਦੋ ਦੋ ਕੰਡੇ ਹੁੰਦੇ ਆ ਜੁੜਤ, ਠੀਕ ਹੈ। ਤੇ ਗੁਰਜ ਵਰਗਾ, ਗੁਰਜ ਆਕਾਰ ਦਾ ਹੁੰਦਾ, ਜਿਵੇਂ ਗੁਰਜ ਸ਼ਸਤਰ ਆ, ਠੀਕ ਹੈ। ਭਲਵਾਨਾਂ ਕੋਲੇ ਗੁਰਜ ਹੁੰਦਾ ਨਾ ਜਿਹੜਾ, ਉਹ ਜਿਵੇਂ ਹਨੂਮਾਨ ਦੇ ਤੂੰਬੇ ਵਾਂਗੂ, ਉਹ ਉਵੇਂ ਆ, ਠੀਕ ਹੈ। ਗੁਰਜ ਵਰਗਾ ਹੁੰਦਾ ਇਹ। ਇਹ ਸਾਰਾ ਭਖੜਾ ਵਿਛਾ ਪਿਆ, ਇਹ ਬਹੁਤ ਵਧੀਆ ਜੀ। ਤੇ ਇਹ ਗਰਮ ਤਸੀਰ ਦਾ ਹੁੰਦਾ, ਸਿਆਲਾਂ 'ਚ ਇਹਦਾ ਸਾਗ ਛੋਲਿਆਂ ਦੇ ਸਾਗ ਵਰਗਾ ਹੁੰਦਾ, ਠੀਕ ਹੈ। ਸੋਲਵੇ ਦੇ ਸਾਗ ਵਰਗਾ ਹੁੰਦਾ, ਬਹੁਤ ਵਧੀਆ। ਇਹਨੂੰ ਜੇ ਸਾਗ ਬਣਾਉਣਾ ਹੋਵੇ, ਇੱਦਾਂ ਇੱਦਾਂ ਉੱਪਰ ਉੱਪਰੋਂ ਤੋੜੀ ਜਾਣਾ ਨਰਮ ਨਰਮ, ਇਸ ਤਰ੍ਹਾਂ ਮੈਂ ਤੁਹਾਨੂੰ ਦੱਸੀ ਨਾ। ਇਹਦੇ ਹੁਣ ਕੰਡੇ ਮੇਰੇ ਤਾਂ ਨਹੀਂ ਵੱਧਦੇ ਕਿਉਂਕਿ ਉੱਪਰ ਉੱਪਰੋਂ ਐਂ ਤੋੜੀ ਜਾਣਾ, ਦੇਖੋ, ਹੱਥ ਨਾਲ ਹੀ ਤੋੜੀ ਜਾਣਾ। ਤੇ ਤੁਹਾਨੂੰ ਮੈਂ ਦੱਸਦਾ, ਮੇਰੇ ਹੱਥ ਦੇ ਵਿੱਚ ਇੱਕ ਸਮਾਨ ਰੁੱਗ ਬਣ ਜੂਗਾ, ਇੱਦਾਂ ਦਾ ਤੋੜੀ ਜਾਣਾ ਉੱਪਰ ਉੱਪਰੋਂ, ਠੀਕ ਹੈ। ਤੇ ਮੈਂ ਇੱਕ ਆਪਣੇ ਪਿੰਡ ਕਿਸੇ ਨੂੰ ਵੀਡੀਓ ਭੇਜਣੀ ਸੀ, ਮੈਂ ਕਿਹਾ ਚਲੋ ਤੁਹਾਨੂੰ ਭੇਜ। ਆਹ ਸਾਰਾ ਲੈ ਲੈਣਾ ਇਹਨੂੰ, ਫਿਰ ਚੰਗੀ ਤਰ੍ਹਾਂ ਧੋ ਸਵਾਰ ਕੇ, ਕੱਟ ਕੇ, ਕੁਤਰ ਕੇ ਤੇ ਫਿਰ ਮੱਕੀ ਦੇ ਆਟੇ ਦਾ ਆਲਣ ਪਾ ਕੇ ਜਾਂ ਬੇਸਣ ਦਾ, ਬਾਅਦ ਵਿੱਚ ਬਣਨ ਤੋਂ ਬਾਅਦ ਰਿੱਝਾ ਕੇ ਚੰਗੀ ਤਰ੍ਹਾਂ, ਫਿਰ ਇਹਨੂੰ ਬਹੁਤ ਵਧੀਆ ਇੱਕ ਜਿਹਦੇ ਗਿੱਟੇ ਗੋਡੇ ਦੁਖਦੇ ਆ, ਖੂਨ ਦੀ ਕਮੀ ਆ, ਸਾਰਾ ਮਤਲਬ ਇਹ ਐਨਰਜੀ, ਮਤਲਬ ਬਿਨਾਂ ਕਿਸੇ ਖਾਦ ਖੁਰਾਕ ਤੋਂ, ਜਿਹੜਾ ਕੁਦਰਤ ਪ੍ਰਕਿਰਤੀ ਰੇਤੇ ਦੇ ਉੱਪਰ ਉੱਗਿਆ ਇਹ ਬਹੁਤ ਵਧੀਆ, ਬਿਨਾਂ ਕਿਸੇ ਪੈਸਟੀਸਾਈਡ ਤੋਂ ਇਹ ਹਰਾ ਹੋਇਆ, ਠੀਕ ਹੈ ਜੀ। ਤੇ ਆਜੋ ਤੁਹਾਨੂੰ ਨਾਲ ਨਾਲ ਦਿਖਾਉਣਾ ਸਾਰਾ। ਦੇਖੋ ਭਖੜਾ ਹੀ ਆ, ਚੁੱਭਦਾ ਮੇਰੇ, ਜੁੱਤੀ ਵਧੀਆ ਪਾਈ ਆ ਮਜ਼ਬੂਤ ਚਮੜੇ ਦੀ, ਧੌੜੀ ਦੀ, ਤਾਂ ਨਹੀਂ ਵੱਜਦਾ। ਆਹ ਦੇ, ਆਹ ਇਹਦੀ ਇੰਨੀ ਲੰਮੀ ਲੱਟ ਆ, ਇੱਥੋਂ ਸ਼ੁਰੂ ਹੋ ਗਈ, ਇੱਥੋਂ ਦੇਖ ਇੱਥੇ ਤੱਕ, ਫਿਰ ਹੇਠਾਂ ਹੇਠਾਂ ਕੰਡੇ ਹੀ ਆ। ਇਹ ਲੰਮਾ ਧਰਤੀ ਤੇ ਫੈਲ ਜਾਂਦਾ। ਇੱਕ ਮਿਹਨਤੀ ਮੈਂ ਤੁਹਾਨੂੰ ਹੋਰ ਦੱਸਦਾ ਵੀ ਜਿੰਨੀਆਂ ਵੀ ਲਟਦਾਰ ਪੌਦੇ ਆ, ਚਪੱਤੀ ਆ, ਜਿਹਨੂੰ ਤੁਸੀਂ ਇੱਧਰ ਐਟਸਟ ਕਹਿੰਦੇ ਆ, ਚਪੱਤੀ ਆ, ਸਲੂਣ ਕਵਾ, ਜਿਹਦੀ ਜ਼ਮੀਨ ਤੇ ਵਿਸ ਜਾਂਦੀ ਆ, ਉਹਦੇ ਵਿੱਚ ਪੋਸ਼ਕ ਮਾਤਰਾ ਬਾਕੀ ਪੱਠਿਆਂ ਨਾਲੋਂ, ਹਰੇ ਘਾਹ ਨਾਲੋਂ ਜ਼ਿਆਦਾ ਹੁੰਦੀ ਆ। ਇਹ ਸਾਰਾ ਮੀਂਹਾਂ ਨਾਲ ਹੋਇਆ ਕਿ ਜੀ ਆਹ ਪਾਂਧੀ ਤੇ ਸਾਰਾ ਭਰਿਆ ਪਿਆ। ਇਹ ਪੁਰਾਣੇ ਇਹ ਇੱਥੇ ਪੰਚਾਇਤੀ ਥੇਹ ਦੀ ਜ਼ਮੀਨ ਆ ਤੇ ਆਹ ਦੋ ਇੱਥੇ ਜੰਡ ਆ, ਪੁਰਾਤਨ ਪੁਰਾਣੇ ਜੰਡ ਲੱਗੇ ਆ। ਇੱਥੋਂ ਕਿਹਨੇ ਸਾਗ ਬਣਾਉਣਾ ਹੋਵੇ ਭਾਈ, ਇਹ ਤਲਵੰਡੀ ਸਵੱਦੀ ਦੀ ਜੂਹ ਦੇ ਸੈਂਟਰ ਦੇ ਵਿੱਚ, ਮੱਧ ਭਾਗ ਦੇ ਵਿੱਚ ਇੱਥੋਂ ਰੇਤਲੀ ਪੈਲੀ ਆ, ਇਹ ਖਾਲੀ ਪਈ ਆ, ਇੱਥੋਂ ਆ ਕੇ ਸਾਗ ਬਣਾਉਣ ਲਈ ਲਿਜਾ ਸਕਦੇ ਆ। ਮੈਂ ਤਾਂ ਇੱਥੇ ਬੱਕਰੀਆਂ ਚਾਰਨ ਆਉਣਾ ਹੁੰਦਾ ਤੇ ਜਦੋਂ ਮੇਰਾ ਜੀਅ ਕਰਦਾ ਤੇ ਮੈਂ ਇੱਥੋਂ ਸਾਗ ਲੈ ਜਾਂਦਾ ਤੋੜ ਕੇ, ਤੇ ਜੇ ਕਿਸੇ ਨੂੰ ਹੋਰ ਨੂੰ ਵੀ ਚਾਹੀਦਾ ਹੁੰਦਾ, ਆਂਢੀ ਗੁਆਂਢੀ ਨੂੰ ਲਿਆ ਕੇ ਦੇ ਵੀ ਦਿੰਦਾ। ਤੇ ਇੱਥੋਂ ਤੁਸੀਂ ਆਪ ਹੀ ਆ ਕੇ ਤੋੜ ਸਕਦੇ ਹੋ, ਠੀਕ ਹੈ। ਆਹ ਬਰਸਾਤਾਂ ਤੋਂ ਬਾਅਦ ਜਿਹੜਾ ਇਹ ਹੁੰਦਾ ਪੂਰਾ ਟੌਪ, ਪੂਰੀ ਮਤਲਬ ਵਧੀਆ ਕੁਆਲਿਟੀ ਦਾ ਹੁੰਦਾ ਤੇ ਹਰਾ ਭਰਾ ਹੁੰਦਾ, ਠੀਕ ਹੈ। ਤੇ ਆਹ ਝੋਲੇ 'ਚ ਪਾ ਲੈਣਾ, ਠੀਕ ਹੈ ਜੀ। ਤੇ ਆਹ ਜਾਨਵਰ ਆਪਣੇ ਫਿਰਦੇ ਆ, ਠੀਕ ਹੈ। ਇੱਧਰ ਸੂਰਜ ਆ ਛਿਪ ਰਿਹਾ। ਆਹ ਆਪਣੀ ਬੱਕਰੀ ਆ ਗਈ, ਦੇਖੀ ਇਹਨੇ ਵੀ ਮੇਰੇ ਹੱਥ 'ਚੋਂ ਆ ਕੇ ਦੇਖੀ ਖਾਣ ਲੱਗ ਗਈ, ਲੈ ਮੇਰੇ ਤੋਂ ਖੋਹ ਕੇ ਖਾਣ ਲੱਗ ਗਈ ਵੀ ਤੂੰ ਆਪੇ ਹੀ ਖਾ ਲਾ। ਚੱਲ ਇਹਨੂੰ ਸਾਰਾ ਖਵਾ ਦੇਣਾ, ਲੈ ਖਾ ਲਾ, ਲੈ ਖਾ ਲਾ, ਆਹ ਖਾ ਲਾ, ਲੈ। ਹੁਣ ਇਹ ਨਹੀਂ ਸਾਰਾ ਖਾ ਜਾਣਾ। ਲੈ ਆਹ ਜਿਹੜਾ ਮੈਂ ਤੋੜਿਆ ਸੀ ਘਰ ਵਾਸਤੇ, ਇਹੀ ਕਹਿੰਦੀ ਮੈਂ ਖਾਣਾ ਵਾ। ਇਹ ਵੱਡੀ ਅੰਬਰੀ ਬੱਕਰੀ ਆ, ਚੱਲ ਕੋਈ ਨਾ, ਇਹ ਨਾ ਪੁਰਾਣੀ ਹੋ ਗਈ, 10 ਸੂਏ ਹੋ ਗਏ, ਇਹ ਹੁਣ ਖਾ ਰਹੀ ਹੈ। ਇਹਨੂੰ ਪਤਾ ਵੀ ਉੱਪਰੋਂ ਉੱਪਰੋਂ ਤੋੜਿਆ, ਕੰਡਿਆਂ ਤੋਂ ਰਹਿਤ, ਇਹਨੇ ਰੱਜ ਕੇ ਖਾ ਲੈਣਾ। ਚੱਲ ਮੈਂ ਹੋਰ ਤੋੜ ਲੂੰ, ਬਹੁਤ ਲੱਗਿਆ। ਤੇ ਇਹ ਮੇਰੇ ਕੋਲ ਆਈ, ਇਹ ਥੋੜ੍ਹੀ ਜਿਹੀ ਇੱਦਾਂ ਸ਼ੌਕੀਨ ਆ ਵੀ ਮੈਨੂੰ ਦੇ, ਠੀਕ ਹੈ। ਤੇ ਮੈਂ ਕਿਹਾ ਚੱਲ ਖਾ ਲਾ, ਕੋਈ ਨਾ, ਮੈਂ ਹੋਰ ਤੋੜ ਲੂੰਗਾ। ਜਿੰਨਾ ਖਾਂਦਾ ਖਾ ਜਾਂਦੀ ਆ, ਖਾ ਲੈਣ ਦੇ, ਬਹੁਤ ਚੰਗਾ ਹੁੰਦਾ ਜੀ ਇਹ, ਠੀਕ ਹੈ। ਬੱਕਰੀ ਨੇ ਰੱਜ ਕੇ ਖਾ ਲੈਣਾ। ਪੁਰਾਣੀ ਬੁੱਢੀ ਬੱਕਰੀ ਆ, ਦੰਦ ਇਹਦੇ ਥੋੜ੍ਹੇ ਥੋੜ੍ਹੇ ਰਹਿ ਗਏ। ਤੇ ਇਸ ਬੱਕਰੀ ਤੋਂ ਮੈਂ ਬਹੁਤ ਜਾਨਵਰ ਬਣਾਏ, ਠੀਕ ਹੈ। ਤਕਰੀਬਨ ਜ਼ਿਆਦਾ ਇੱਜੜ ਇਸੇ ਬੱਕਰੀ ਦੇ, ਇਹਦੀਆਂ ਦੋਹਤੀਆਂ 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 ਅਗਾਂਹ ਦੀ ਅਗਾਂਹ ਇਹਦੀਆਂ ਬਣੀ ਗਈਆਂ। 21 ਜਾਨਵਰ ਇਸ ਬੱਕਰੀ ਤੋਂ ਬਣੇ ਆ ਆਪਣੇ ਕੋਲੇ, ਠੀਕ ਹੈ। ਤੇ ਹੁਣ ਲਾਸਟ ਵਾਰੀ ਦਾ ਬਹੁਤ ਚੰਗੇ ਬਰੀਡਰ ਨਾਲ ਇਹਦਾ ਪੁੱਤ ਪਾਲਾਂਗੇ ਆਪਾਂ, ਵੀ ਜੋ ਵੱਡਾ ਹੋ ਗਿਆ ਤੇ ਫਿਰ ਉਹ ਮਤਲਬ ਦੱਸ ਕੇ ਦੱਸੂਗਾ। ਦੇਖ ਲੈ, ਇੰਨੀ ਪੁਰਾਣੀ ਬੱਕਰੀ ਹੈ, ਗਰਦਨ ਇਹਦੀ ਐਨ ਪਤਲੀ ਹੱਥ 'ਚ ਆਉਂਦੀ ਆ, ਵੀ ਤੁਹਾਡੀ ਛੋਟੇ ਜਿਹੇ ਹੱਥ 'ਚ ਇੰਨੀ ਪਤਲੀ ਗਰਦਨ ਆ। ਸਰੀਰ ਜੁੱਸਾ ਭਾਰਾ ਵੱਡਾ, ਕਾਗਜ਼ ਵਰਗਾ ਪਿੰਡਾ ਤੇ ਮਤਲਬ ਵੱਡੀ ਬੱਕਰੀ ਆ। ਤਾਂ ਵੀ ਹੁਣ ਸੱਜਰ ਸੂਈ ਹੋਈ ਆ ਤੇ ਪੇਟ ਦੇਖੋ ਇਹਦਾ ਕਿੱਡਾ ਵੱਡਾ ਤੇ ਧੌਣ ਲੰਮੀ ਪਤਲੀ।
ਤੇ ਇਹ ਬਹੁਤ ਸ਼ੌਕੀਨ ਆ ਵਾ, ਜਿਹੜੀ ਇਹਨੂੰ ਹੁਣ ਪਤਾ ਵੀ ਮੈਨੂੰ ਪਾਇਆ ਸਾਰਾ ਇਹਨੇ ਚੱਕ ਚੱਕ ਕੇ ਖਾ ਜਾਣਾ। ਮੈਂ ਹੋਰ ਤੋੜਦਾ, ਕੋਈ ਨਾ ਕਿੰਨਾ ਕੁ ਖਾ ਲੂਗੀ। ਇਸੇ ਦੀ ਫਿਰ ਭੁੱਖ ਨਹੀਂ ਲੱਗਦੀ, ਇਹ ਤਾਂ ਬਾਹਲੀ ਚੰਗੀ ਚੀਜ਼ ਆ। ਬਾਕੀ ਬੱਕਰੇ ਉੱਧਰ ਮੱਕੀ ਮੁੱਕੀ ਚੁਗੀ ਜਾਂਦੀਆਂ, ਲੱਭੀ ਜਾਂਦੀਆਂ। ਠੀਕ ਹੈ ਜੀ, ਵੀਡੀਓ ਲੰਮੀ ਹੋ ਗਈ 6 ਮਿੰਟ ਦੀ। ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।